वंदे मातरम। हर इंतजार है जहां को।
ਇਹ ਚਿਤਾਵਾਂ ਉਹਨਾਂ ਨੌਜਵਾਨਾਂ ਦੀਆਂ ਨੇ ਜੋ ਘਰੋਂ ਗਏ ਸੀ ਮਾਤਾ ਜਵਾਲਾ ਜੀ ਤੇ ਚਿੰਤਪੁਰਨੀ ਦੇ ਦਰਸ਼ਨ ਕਰਨ ਲਈ। ਉਹ ਵਾਪਸ ਤਾਂ ਪਰਤੇ, ਪਰ ਜ਼ਿੰਦਾ ਨਹੀਂ। ਹਿਮਾਚਲ ਦੇ ਦੇਰਾ 'ਚ ਪੈਂਦੀ ਨਦੀ 'ਚ ਡੁੱਬਣ ਕਾਰਨ ਪੰਜ ਨੌਜਵਾਨ ਮੌਤ ਦੇ ਮੂੰਹ ਵਿੱਚ ਚਲੇ ਗਏ। ਸਾਰੇ ਮ੍ਰਿਤਕ ਨੌਜਵਾਨ ਹੁਸ਼ਿਆਰਪੁਰ ਦੇ ਪਿੰਡ ਅਹਿਰਾਣਾ ਕਲਾਂ ਦੇ ਰਹਿਣ ਵਾਲੇ ਸਨ ਤੇ ਇੱਕੋ ਬਰਾਦਰੀ ਦੇ ਵੀ। ਅੰਤਿਮ ਸੰਸਕਾਰ ਦੇ ਵੇਲੇ ਪਿੰਡ ਦਾ ਮਾਹੌਲ ਗਮਗੀਨ ਸੀ ਤੇ ਹਰ ਅੱਖ ਨਮ ਸੀ।
ਇੱਥੋਂ ਗਏ ਸੀ ਧਰਮਕੋਟ ਮਾਤਾ ਦੇ ਮੱਥਾ ਟੇਕਣ ਜੀ। ਇੱਥੋਂ ਹੀ ਜਾਂਦੇ ਚਿੰਤਪੁਰਨੀ ਮੱਥਾ ਟੇਕਣਾ ਸੀਗਾ ਜੀ, ਉਸ ਤੋਂ ਬਾਅਦ ਜਵਾਲਾ ਜੀ ਮੱਥਾ ਟੇਕਣਾ ਸੀ। ਇਹ ਮੱਥਾ ਟੇਕ ਕੇ ਧਰਮਕੋਟ ਮਾਤਾ ਦੇ ਜਾ ਰਹੇ ਸੀ। ਉੱਥੋਂ ਮੁੜ ਕੇ ਰਾਹ ਦੇ ਵਿੱਚ ਇਹਨਾਂ ਨੂੰ ਪੁਲ ਤੋਂ ਫੇਰ ਵਾਪਸੀ ਪਿੱਛੇ ਨੂੰ ਮੁੜ ਕੇ, ਚਲੋ ਨਹਾ ਕੇ ਚੱਲਦੇ ਆਂ। ਨਹਾਉਣ ਲਈ ਇੱਕ ਜਣਾ ਵੜਿਆ ਵਿੱਚ, ਉਹ ਡੁੱਬਦਾ ਦੇਖ ਕੇ ਉਹਨੇ ਹੱਥ ਹੁੱਥ ਮਾਰੇ। ਇਹਨਾਂ ਕਿਹਾ ਉਹ ਡੁੱਬਦਾ ਆ, ਮਗਰ ਬਾਕੀ ਚਾਰ ਪੰਜ ਬੰਦਿਆਂ ਨੇ ਛਾਲਾਂ ਮਾਰੀਆਂ। ਉਹ ਜਦੋਂ ਗਾਂਹ ਨੂੰ ਰੁੜੇ ਜਾਂਦੇ ਦੇਖਿਆ, ਦੂਜੇ ਨੇ ਮਗਰ ਛਾਲਾਂ ਮਾਰਤੀਆਂ। ਉਹ ਬਾਕੀ ਲੋਕਾਂ ਦੇ ਰੌਲਾ ਪਾਉਣ ਦੇ ਨਾਲ ਉਹ ਬੰਦਿਆਂ ਨੂੰ ਬਾਕੀਆਂ ਨੂੰ ਕੱਢ ਲਿਆ ਸਹੀ ਸਲਾਮਤ। ਇਹ ਪੰਜ ਜਣੇ ਵਿੱਚ ਡੁੱਬ ਕੇ ਮਰ ਗਏ ਜੀ। ਉਮਰਾਂ ਕੋਈ ਸਭ 24 ਸਾਲ ਤੋਂ ਘੱਟ ਦੀ ਹੈ ਜੀ, ਕੋਈ 17 ਸਾਲ ਹੈ, ਕੋਈ 19 ਸਾਲ ਉਮਰ ਹੈ ਜੀ। ਸਾਰਿਆਂ ਦੀ ਉਮਰ ਕੋਈ ਏਡੀ ਜ਼ਿਆਦਾ ਨਹੀਂ ਹੈਗੀ।
ਪਿੰਡ 'ਚ ਕੀ ਮਾਹੌਲ ਹੈ?
ਇਸ ਵੇਲੇ ਸਾਰੇ ਪਿੰਡ ਦੇ ਵਿੱਚ ਮਾਤਮ ਛਾਇਆ ਹੋਇਆ ਜੀ। ਸਭ ਪਿੰਡ ਦੁੱਖ ਦੁੱਖ ਦੇ ਵਿੱਚ ਇਸ ਵੇਲੇ ਡੁੱਬਿਆ ਪਿਆ ਹੈਗਾ।
ਪੀੜਤ ਪਰਿਵਾਰਾਂ ਦਾ ਦੁੱਖ ਸਾਂਝਾ ਕਰਨ ਲਈ ਹਲਕੇ ਦੇ ਵਿਧਾਇਕ ਸੋਹਣ ਸਿੰਘ ਠੰਡਲ ਵੀ ਪਿੰਡ ਅਹਿਰਾਣਾ ਕਲਾਂ ਪਹੁੰਚੇ। ਠੰਡਲ ਨੇ ਘਟਨਾ ਤੇ ਦੁੱਖ ਜਤਾਉਂਦਿਆਂ ਕਿਹਾ ਕਿ ਪੀੜਤ ਪਰਿਵਾਰਾਂ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ।
ਸੋ ਬਹੁਤ ਵੱਡਾ ਜਿਹੜਾ ਦੁੱਖ ਵੀ ਹੋਇਆ, ਘਾਟਾ ਵੀ ਪਿਆ। ਸੋ ਮੈਂ ਸਮਝਦਾ ਕਿ ਨਾ ਪੂਰਾ ਹੋਣ ਵਾਲਾ ਘਾਟਾ। ਉਹਦੇ ਵਾਸਤੇ ਕੱਲ੍ਹ ਵੀ ਪਤਾ ਲੱਗਾ ਸੀ ਤੇ ਕੱਲ੍ਹ ਵੀ ਉੱਥੇ ਮੈਂ ਆਪ ਐਸਡੀਐਮ ਨਾਲ ਸਾਰਿਆਂ ਨਾਲ ਸੰਪਰਕ ਕੀਤਾ ਸੀ ਤੇ ਅੱਜ ਸੰਸਕਾਰ ਤੇ ਆਏ ਹਾਂ। ਸੋ ਅੱਜ ਹੀ ਮੈਂ ਕੋਸ਼ਿਸ਼ ਕਰਾਂਗਾ ਕਿ ਸਰਕਾਰ ਵੱਲੋਂ ਜੋ ਵੀ ਬਣਦੀ ਹੋਈ ਇਹਨਾਂ ਦੀ ਜਿਹੜੀ ਜਿਹੜੀ ਵੀ ਮਦਦ ਹੋਈ, ਉਹ ਆਪਾਂ ਜ਼ਰੂਰ ਕਰਾਂਗੇ, ਕਿਉਂਕਿ ਉਹਨਾਂ ਦਾ ਨੌਜਵਾਨਾਂ ਦਾ ਘਾਟਾ ਤਾਂ ਪੂਰਾ ਕੀਤਾ ਨਹੀਂ ਜਾ ਸਕਦਾ।
ਮ੍ਰਿਤਕ ਨੌਜਵਾਨਾਂ ਦੇ ਵਿੱਚੋਂ ਤਿੰਨ ਇਕਲੌਤੇ ਸਨ, ਇੱਕ ਵਿਆਹੁਤਾ ਸੀ ਤੇ ਇੱਕ ਨੌਜਵਾਨ ਦੀ ਕੁਝ ਦਿਨ ਪਹਿਲਾਂ ਹੀ ਮੰਗਣੀ ਹੋਈ ਸੀ। ਚਾਰ ਨੌਜਵਾਨਾਂ ਦਾ ਅੱਜ ਅੰਤਿਮ ਸੰਸਕਾਰ ਕਰ ਦਿੱਤਾ ਗਿਆ, ਜਦਕਿ ਇੱਕ ਨੌਜਵਾਨ ਦਾ ਸੰਸਕਾਰ ਬਾਅਦ ਵਿੱਚ ਕੀਤਾ ਜਾਣਾ ਹੈ।
वंदे मातरम। हर इंतजार है जहां को।